ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਦੇ ਹਾਂ ਅ, ਦੋਸਤੋ, ਜੋ ਤਰਨਤਾਰਨ ਅ, ਸਾਹਿਬ ਦੇ ਵਿੱਚ ਨਾ ਇਲੈਕਸ਼ਨ ਦਾ ਦੌਰ ਹੈ, ਤੇ ਮੈਂ ਇੱਕ ਨਾ ਉਹਦੇ ਵਿੱਚ ਇੰਟਰਵਿਊ ਦੇਖਦਾ ਪਿਆ ਸੀਗਾ, ਵੀਰ ਦਾ ਕੀ ਨਾਮ ਹੈ, ਜਤਿੰਦਰ ਤਲਵੰਡੀ ਕਿ ਸਤਿੰਦਰ ਤਲਵੰਡੀ ਨਾ। ਉੱਥੇ ਇਸ ਟਾਈਮ ਮਾਹੌਲ ਇਦਾਂ ਦਾ ਬਣਿਆ, ਚਲੋ ਸਿਆਸਤ ਇੱਕ ਵੱਖਰੀ ਚੀਜ਼ ਆ, ਰਾਜਨੀਤੀ ਦੇ ਵਿੱਚ ਆ ਗਏ ਇੱਕ ਵੱਖਰੀ ਚੀਜ਼ ਹੈ, ਪਰ ਰਾਜਨੀਤੀ ਦੇ ਚੱਕਰ ਦੇ ਵਿੱਚ ਆਪਾਂ ਜਿਹੜਾ ਆਪਸੀ ਭਾਈਚਾਰਕ ਸਾਂਝ ਹੈਗੀ ਹੈ ਨਾ, ਮੈਨੂੰ ਲੱਗਦਾ ਉਹਦੇ ਵਿੱਚ ਬਹੁਤ ਉਹਨੂੰ ਤਾਰ-ਤਾਰ ਕੀਤਾ ਜਾ ਰਿਹਾ ਨਾ ਕਿ ਉੱਥੇ ਇਸ ਟਾਈਮ ਉਹ ਬੰਦਾ ਸਰਟੀਫਿਕੇਟ ਵੰਡਣ ਮੈਂ ਉਹਦੀ ਇੱਕ ਇੰਟਰਵਿਊ ਦੇਖਦਾ ਸੀਗਾ, ਤੇ ਜਿਹੜਾ ਅਹ, ਪੱਤਰਕਾਰ ਵੀਰ ਆ ਉਹਦੀ ਗੱਲਬਾਤ ਕਰਨ ਦੇ ਤੇ ਉਹ ਤਲਵੰਡੀ ਕਹਿੰਦਾ ਜੀ ਜਿਹੜਾ ਉੱਥੇ ਭਾਈ ਮਨਦੀਪ ਸਿੰਘ ਹੋਣਾਂ ਨੂੰ ਵੋਟ ਪਾਊਗਾ ਨਾ, ਉਹੀ ਪੰਥਕ ਆ, ਬਾਕੀ ਗੱਦਾਰ ਆ। ਵੀ ਇਸ ਬੰਦੇ ਨੂੰ ਕਿਹਨੇ ਹੱਕ ਦਿੱਤਾ ਜਾਂ ਅਹ, ਕਿਹਨੇ ਇਹਨੂੰ ਇਹ ਜ਼ਿੰਮੇਵਾਰੀ ਦਿੱਤੀ ਹੈ ਵੀ ਤੂੰ ਸਾਰਿਆਂ ਨੂੰ ਸਰਟੀਫਿਕੇਟ ਬਣਾਉਣਾ ਇੱਥੇ ਬੈਠ ਕੇ। ਹਰ ਇੱਕ ਦੀ ਆਪਣੀ ਆਪਣੀ ਸੋਚ ਹੈ, ਆਪਣੀ ਆਪਣੀ ਵਿਚਾਰਧਾਰਾ ਆ। ਆਪਾਂ ਹਰ ਇੱਕ ਨੂੰ ਆਪਣੀ ਸੋਚ ਦੇ ਹਿਸਾਬ ਨਾਲ ਕਿੱਦਾਂ ਢਾਲ ਲਵਾਂਗੇ? ਕੀ ਪਤਾ ਅਹ, ਅਹ, ਕਿਸੇ ਨੂੰ ਤੁਹਾਡੇ ਆਪਣੀ ਗੱਲ ਹੈ। ਉੱਥੇ ਤੁਸੀਂ ਜੇ ਆਪਾਂ ਪੰਥਕ ਹੋਣ ਦੀ ਗੱਲ ਕਰਦੇ ਹਾਂ, ਜੇ ਅਸੀਂ ਸੱਚੇ ਸੁੱਚੇ ਆ, ਅਸਲ ਦੇ ਵਿੱਚ ਜਿੰਨਾ ਕੁ ਉਹਨੂੰ ਵਾਚਿਆ ਨਾ ਉਸ ਬੰਦੇ ਨੂੰ, ਇਹ ਅਹ, ਦੋ ਕੁ ਜਣੇ ਜਿਹੜੇ ਹੈਗੇ ਆ ਹੜ੍ਹਾਂ ਦੇ ਵਿੱਚ ਜ਼ਿਆਦਾ ਮਸ਼ਹੂਰੀ ਕਰ ਗਏ ਲੋਕਾਂ ਦੇ ਪੈਸੇ ਦੇ ਸਿਰ ਤੇ। ਤੇ ਉਹਦੇ ਚ ਕੀ ਆ, ਉਹ ਅਹ, ਕਿ- ਕਿਤੇ ਨਾ ਕਿਤੇ ਨਾ ਇੰਨੇ ਕੁ ਜ਼ਿਆਦਾ ਹੰਕਾਰ ਕਿ ਉਹਨਾਂ ਨੂੰ ਲੱਗਦਾ ਕਿ ਪੰਜਾਬ ਵੀ ਸਾਡੇ ਸਿਰ ਤੇ ਤੁਰਿਆ ਫਿਰਦਾ ਹੁਣ, ਕਿ ਜੇ ਅਸੀਂ ਨਾ ਹੋਵਾਂਗੇ ਪੰਜਾਬ ਦਾ ਰਹਿਣਾ ਹੀ ਕੁਛ ਨਹੀਂ। ਇੰਨੇ ਕੁ ਹੰਕਾਰ ਗਏ ਜੀ। ਜੇ ਤੁਸੀਂ ਪੰਥਕ ਹੋਣ ਦੀਆਂ ਗੱਲਾਂ ਕਰਦੇ ਆ, ਜਿਹੜੇ ਪੱਤਰਕਾਰ ਪੱਤਰਕਾਰ ਭਾਈਚਾਰਾ ਸੀਗਾ ਉੱਥੇ, ਉਹਨਾਂ ਨੂੰ ਤੁਸੀਂ ਧਮਕੀਆਂ ਦੇਣ ਦੇ, ਦੁਮਾਲੇ ਲਾਹੁਣ ਦੀਆਂ, ਦਸਤਾਰਾਂ ਲਾਹੁਣ ਦੀਆਂ, ਆਖੇ ਜੀ ਤੁਸੀਂ ਤਾਂ ਪੰਥਕ ਹੀ ਨਹੀਂ ਹੈਗੇ ਜਿਹੜੇ ਇਹਨਾਂ ਨੂੰ ਵੋਟ ਨਹੀਂ ਪਾਓਗੇ। ਪਰ ਮੈਂ ਅਹ, ਸੰਤ ਬਾਬਾ ਜਰਨੈਲ ਸਿੰਘ ਜੀ ਹੋਰਾਂ ਨੂੰ ਉਹਨਾਂ ਦੀ ਇੱਕ ਕਿਤਾਬ ਪੜ੍ਹੀ ਸੀ ਤੇ ਉਹਦੇ ਵਿੱਚ ਇਹ ਜ਼ਿਕਰ ਆਇਆ ਸੀਗਾ ਕਿ ਉਹਨਾਂ ਨੂੰ ਵੀ ਬਹੁਤ ਆਫਰ ਆਏ ਸੀਗੇ ਸਰਕਾਰਾਂ ਦੇ ਵੱਲੋਂ ਕਿ ਆ ਜਾਓ, ਸਾਡੇ ਨਾਲ ਸਾਂਝ ਪਾ ਲਓ, ਗਣ ਧੁੱਪ ਕਰ ਲਓ, ਉੱਚੇ ਅਹੁਦੇ ਦੇਵਾਂਗੇ, ਉੱਚੀਆਂ ਕੁਰਸੀਆਂ ਦੇਵਾਂਗੇ। ਪਰ ਉਹਨਾਂ ਨੇ ਠੋਕਰ ਮਾਰਤੀ ਸੀ ਉਹਨਾਂ ਚੀਜ਼ਾਂ ਨੂੰ ਕਿ ਸਾਨੂੰ ਕੁਰਸੀਆਂ ਦਾ ਲਾਲਚ ਨਹੀਂ। ਤੇ ਜਾਂ ਆਪਾਂ ਉਹ ਵੀ ਕਵਾਂਗੇ ਉਹ ਪੰਥਕ ਨਹੀਂ ਸੀਗੇ, ਉਹ ਤਾਂ ਸਿਆਸਤ ਵਿੱਚ ਆਏ ਨਹੀਂ, ਉਹ ਤਾਂ ਲੜੇ ਹੀ ਨਹੀਂ ਇਲੈਕਸ਼ਨ। ਮੰਨਦੇ ਹਾਂ ਕਿ ਭਾਈ ਸੰਦੀਪ ਸਿੰਘ ਹੋਰਾਂ ਨੇ ਜੋ ਸੂਰੀ ਦਾ ਸੋਧਾ ਲਾਇਆ, ਕਿਉਂਕਿ ਉਹ ਬੰਦੇ ਦੀ ਆਪਣੀ ਜ਼ੁਬਾਨ ਸੀ, ਮਾੜਾ ਬੋਲਦਾ ਸੀ ਉਹ ਹਰ ਇੱਕ ਭਾਈਚਾਰੇ ਨੂੰ, ਕਿਉਂਕਿ ਉੱਦਣ ਵੀ ਚਲੋ ਜਿੱਦਣ ਉਹਦੀ ਡੈਥ ਹੋਈ ਆ, ਅਹ, ਕਿਸੇ ਮੰਦਿਰ ਦੇ ਮੂਹਰੇ ਅਹ, ਕਿਸੇ ਵਿਵਾਦ ਨੂੰ ਲੈ ਕੇ ਝਗੜਾ ਚੱਲਦਾ ਪਿਆ ਸੀਗਾ, ਜਦੋਂ ਉੱਥੇ ਸਾਰਾ ਕਾਂਡ ਹੋਇਆ ਨਾ, ਸਾਰਾ ਪਤਾ ਆਪਾਂ ਨੂੰ। ਤੇ ਯਾਨੀ ਕਿ ਕਿਸੇ ਵੀ ਅਹ, ਉਹਦੀ ਜ਼ੁਬਾਨ ਹੀ ਉਹਨੂੰ ਲੈ ਬੈਠੀ।
ਭਾਈ ਸੰਦੀਪ ਸਿੰਘ ਹੋਰਾਂ ਨੇ ਜੋ ਕੀਤਾ, ਠੀਕ ਹੈ, ਚਲੋ ਉਹਨਾਂ ਦੀ ਦੇਣ ਹੈ, ਉਹਨਾਂ ਦੀ ਕੁਰਬਾਨੀ ਹੈ, ਪਰ ਕੀ ਆਪਾਂ ਇਹ ਹੁਣ ਇਹ ਠੇਕਾ ਲੈ ਲਿਆ ਕਿ ਬਾਕੀਆਂ ਨੂੰ ਉਹਨਾਂ ਉਹਨਾਂ ਦੇ ਵਾਸਤੇ ਆਪਾਂ ਬਾਕੀ ਸਾਰਿਆਂ ਨੂੰ ਇਹ ਸਰਟੀਫਿਕੇਟ ਦੇਣ ਲੱਗ ਪਈਏ? ਨਹੀਂ ਜੀ, ਪੰਥਕ ਉਹੀ ਹੈ ਜਿਹੜਾ ਇਸ ਟਾਈਮ ਸੰਦੀਪ ਸਿੰਘ ਹੋਰਾਂ ਦੇ ਨਾਲ ਖੜੂਗਾ, ਬਾਕੀ ਪੰਥਕ ਹੈ ਹੀ ਕੋਈ ਨਹੀਂ। ਇਸੇ ਈਗੋ ਦਾ ਕਰਕੇ, ਇਸੇ ਹੰਕਾਰ ਦਾ ਕਰਕੇ ਨਾ, ਜੇ ਮੈਂ ਕਹਿੰਦਾ ਭਾਈ ਮਨਦੀਪ ਸਿੰਘ ਹੋਰਾਂ ਨੂੰ ਵੋਟਾਂ ਪੈਣੀਆਂ ਸੀ, ਇਹਨਾਂ ਇੱਕ ਦੋ ਬੰਦਿਆਂ ਕਰਕੇ ਉਹ ਟੁੱਟਦੇ ਪਏ ਲੋਕੀ ਨਾਲੋਂ। ਜਿਉਂ ਕਿਰਪਾਨਾਂ ਲੈ ਕੇ ਮੂਹਰੇ ਝੁਲਾਉਣ ਲੱਗਦੇ, ਗੱਡੀ ਦੇ ਮੂਹਰੇ ਪਏ, ਤਕੜੀ ਫੀਲਿੰਗ ਚੱਕੀ ਫਿਰਦੇ ਇਹ। ਜਿਹੜਾ ਸਿਆਣਾ ਬੰਦਾ ਨਾ, ਸੂਝਵਾਨ ਬੰਦਾ, ਉਹ ਇਦਾਂ ਦੇ ਬੰਦੇ ਦੀ ਕਦੇ ਵੀ ਸਪੋਰਟ ਨਹੀਂ ਕਰੂਗਾ। ਜੇ ਹਜੇ ਸਾਡੇ ਕੋਲ ਆਇਆ ਹੀ ਕੁਛ ਨਹੀਂ, ਅਸੀਂ ਪਹਿਲਾਂ ਹੀ ਇੰਨੇ ਹੰਕਾਰੇ ਫਿਰਦੇ ਹਾਂ, ਤੇ ਬਾਅਦ ਵਿੱਚ ਲੋਕਾਂ ਨੂੰ ਦਿਸਣਾ ਹੀ ਹੈ ਕਿ ਬਾਅਦ ਵਿੱਚ ਕੀ ਕਰਨਗੇ ਸਾਡਾ। ਜੇ ਜੇ ਆਪਾਂ ਕਿਸੇ ਨੂੰ ਨਾਲ ਜੋੜਨਾ ਨਾ, ਕਿਸੇ ਨੂੰ ਧੱਕੇ ਨਾਲ ਜੋੜ ਨਹੀਂ ਸਕਦੇ। ਜੇ ਨਾਲ ਜੋੜਨਾ, ਪਿਆਰ ਨਾਲ ਜੋੜਿਆ ਜਾਂਦਾ ਹਰ ਇੱਕ ਨੂੰ। ਤੁਸੀਂ ਅਗਲੇ ਦੀ ਰਿਕੁਐਸਟ ਕਰੋ, ਜੇ ਅਗਲੇ ਨੇ ਕੋਈ ਸਵਾਲ ਕੀਤਾ ਆ, ਸਵਾਲ ਵੀ ਚਲੋ ਉਹਦਾ ਜਾਇਜ਼ ਸੀਗਾ। ਭਾਈ ਸਰਬਜੀਤ ਸਿੰਘ ਦੀ ਆਪਾਂ ਗੱਲ ਕਰਦੇ ਹਾਂ ਕਿ ਐਮਪੀ ਉੱਥੋਂ ਜਿੱਤੇ ਆ, ਇੰਨਾ ਸਮਾਂ ਹੋ ਗਿਆ। ਜਦੋਂ ਵੋਟਾਂ ਦਾ ਟਾਈਮ ਆਉਂਦਾ, ਅੱਗੇ ਬਾਦਲਾਂ ਦਾ ਵੀ ਇਹੀ ਕੰਮ ਹੁੰਦਾ ਸੀਗਾ, ਜੇ ਪੰਥ ਨੂੰ ਖਤਰਾ ਆ, ਬੰਦੀ ਸਿੰਘਾਂ ਦੀ ਰਿਹਾਈ ਚਾਹੀਦੀ ਆ, ਪੰਥ ਨੂੰ ਖਤਰਾ, ਵੋਟਾਂ ਵੇਲੇ ਆ ਕੇ ਆਪਾਂ ਨੂੰ ਪੰਥ ਚੇਤੇ ਆਉਂਦਾ। ਭਾਈ ਸਰਬਜੀਤ ਸਿੰਘ ਹੋਰਾਂ ਨੇ ਅੱਜ ਤੱਕ ਮੈਨੂੰ ਨਹੀਂ ਲੱਗਦਾ ਕੋਈ ਉੱਥੇ, ਚਲੋ ਰਾਜੇ ਵੜਿੰਗ ਨੇ ਵੀ ਉੱਥੇ ਗੱਲ ਕੀਤੀ ਨਾ ਕਿ ਉਹਨੇ ਫਤਿਹ ਵੀ ਨਹੀਂ ਬੁਲਾਈ। ਉਹ ਇਸ ਗੱਲ ਦਾ ਜਵਾਬ ਦੇ ਦੇਣ ਕਿ ਮੈਂ ਉੱਥੇ ਆ ਇਸ ਚੀਜ਼ ਦਾ ਮੁੱਦਾ ਚੱਕਿਆ, ਮੈਂ ਇੱਥੇ ਜੇ ਰਾਜਾ ਵੜਿੰਗ ਕਹਿ ਰਿਹਾ ਕਿ ਜੀ ਇਹਨੇ ਫਤਿਹ ਨਹੀਂ ਬੁਲਾਈ, ਮੈਂ ਆਪਣੀ ਸਫਾਈ ਦੇਣ ਉੱਤੇ ਕਿ ਮੈਂ ਆਹ ਆਹ ਜਾ ਕੇ ਸਵਾਲ ਕੀਤੇ ਇੰਨੇ ਟਾਈਮ ਦੇ ਵਿੱਚ, ਆਹ ਡਿਮਾਂਡ ਰੱਖੀ ਆ, ਆਹ ਮੈਂ ਆਪਣੇ ਹਲਕੇ ਦੇ ਲੋਕਾਂ ਦੇ ਲਈ ਉੱਥੇ ਮੁੱਦੇ ਚੱਕੇ ਆ। ਆਪਾਂ ਉਸ ਪਾਸੇ ਨੂੰ ਨਹੀਂ ਜਾਂਦੇ। ਜਦੋਂ ਸਾਨੂੰ ਕੋਈ ਸਵਾਲ ਕਰਦਾ ਗੁਰੂ ਨਾਨਕ ਪਾਤਸ਼ਾਹ ਦਾ, ਗੁਰੂ ਸਾਹਿਬ ਦਾ ਤੇ ਸਿਧਾਂਤ ਹੀ ਇਹ ਕਿ ਤਰਕ ਕਰਨਾ ਬਣਦਾ। ਜਿੱਥੇ ਕੋਈ ਸਵਾਲ ਹੈਗਾ ਆ, ਉਹਨੂੰ ਉਹਨੂੰ ਸਵਾਲ ਕਰੋ ਔਰ ਇੱਕ ਜਵਾਬ ਲਵੋ, ਤੁਸੀਂ ਜਵਾਬ ਦੇਵੋ ਉਹਨੂੰ। ਆਪਾਂ ਮੂਹਰੇ ਲੜਨ ਪੈਂਦੇ ਕਿ ਤੂੰ ਕੌਣ ਹੁੰਦਾ। ਕਿਸੇ ਸਿਆਣੇ ਬੰਦੇ ਨੇ ਕਿਹਾ ਹੈ ਕਿ ਤਲਵਾਰ ਵੀ ਐਡੀ ਜ਼ਰੂਰੀ ਨਹੀਂ ਤੇ ਕਲਮ ਵੀ ਐਡੀ ਜ਼ਰੂਰੀ ਨਹੀਂ, ਜ਼ਰੂਰੀ ਇਹ ਆ ਕਿ ਕਿਸ ਟਾਈਮ ਕਿਹੜੀ ਚੀਜ਼ ਵਰਤਣੀ ਆਪਾਂ। ਇਹ ਨਹੀਂ ਕਿ ਹਰ ਵੇਲੇ ਆਪਾਂ ਤਲਵਾਰ ਹੀ ਚੱਕੀ ਫਿਰੀ, ਆ ਜਾਓ ਸਾਡੇ ਮੂਹਰੇ, ਜਿਹੜਾ ਆਇਆ ਵੱਢ ਦੇਣਾ। ਸਿਆਣਪ ਉੱਥੇ ਆ ਜਿੱਥੇ ਆਪਾਂ ਇਹ ਸੋਚੀਏ ਕਿ ਇੱਥੇ ਹੁਣ ਕਲਮ ਦੀ ਲੋੜ ਆ ਕਿ ਕਿਰਪਾਨ ਦੀ ਲੋੜ ਆ। ਸਾਨੂੰ ਇਹ ਸੋਝੀ ਤਾਂ ਹੈ ਹੀ ਨਹੀਂ। ਸਾਡੇ ਹੱਥ ਕਿਰਪਾਨ ਆ ਗਈ, ਬਸ ਦੋ ਚਾਰ ਬੰਦੇ ਨਾਲ ਤੁਰ ਪਏ, ਅਸੀਂ ਪੰਥਕ ਆ, ਬਾਕੀ ਸਾਰਾ ਸਾਰਾ ਪੰਜਾਬ ਜਿਹੜਾ, ਬਾਕੀ ਜਿੰਨੇ ਜਗਤ ਹੈਗਾ ਸਾਰਾ ਗੁਰੂ ਦੋਖੀ ਹੈ। ਉਹ ਬੰਦਾ ਸਿੱਧਾ ਉੱਥੇ ਸਰਟੀਫਿਕੇਟ ਵੰਡੀ ਜਾਂਦਾ ਬੈਠਾ। ਸੋ ਆਪਾਂ ਇਸ ਨਫ਼ਰਤ ਤੋਂ ਗੁਰੇਜ਼ ਕਰੀਏ। ਇਹ ਵੋਟਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ। ਜਦੋਂ ਆਪਾਂ ਸਿਆਸਤ ਵਿੱਚ ਆ ਗਏ ਨਾ, ਸਾਨੂੰ ਹਰ ਇੱਕ ਨੂੰ ਪਿਆਰ ਨਾਲ ਹੀ ਰਹਿਣਾ ਪੈਣਾ ਫਿਰ।
ਜੇ ਆਪਾਂ ਕਹੀਏ ਕਿਸੇ ਨੂੰ ਧੱਕੇ ਨਾਲ ਜ਼ਬਰਦਸਤੀ ਕਿਸੇ ਕੋਲ ਵੋਟਾਂ ਲੈ ਲਵਾਂਗੇ, ਫਿਰ ਇੱਦਾਂ ਨਹੀਂ ਮਿਲਦੀਆਂ। ਉਹ ਤੁਹਾਡੇ ਇੱਕ ਦੋ ਕਰਕੇ ਇੱਦਾਂ ਦੇ ਜਿਹੜੇ ਹੁੱਲੜਬਾਜ਼ੀ ਕਰਕੇ ਸਗੋਂ ਲੋਕੀ ਟੁੱਟਦੇ ਆ ਨਾਲੋਂ। ਤੇ ਬਾਕੀ ਲੋਕੀ ਆਪ ਸੋਚਦੇ ਆ ਕਿ ਜੇ ਮੌਕੇ ਦੀ ਸਰਕਾਰ ਕਿਹੜੀ ਹੈਗੀ ਆ, ਕੀ ਉਹ ਕੰਮ ਕਰਦੀ ਪਈ ਆ, ਕਿਹੜਾ ਬੰਦਾ ਸਾਡੇ ਵਾਸਤੇ ਫਾਇਦੇਮੰਦ ਹੈਗਾ ਆ, ਅਸੀਂ ਕਿਹਨੂੰ ਵੋਟ ਪਾਉਣੀ, ਲੋਕਾਂ ਨੇ ਪਹਿਲਾਂ ਤੱਕਿਆ ਹੁੰਦਾ ਹੈ। ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਗੱਲ ਕਰਦੇ ਆ, ਉਹ ਡਿਬਰੂ ਡਿਬਰੂਗੜ੍ਹ ਦੇ ਵਿੱਚ ਬੈਠੇ ਹੈਗੇ ਇੰਨੇ ਸਮੇਂ ਤੋਂ, ਤੇ ਆਪਾਂ ਉਹਨਾਂ ਉਹਨਾਂ ਨੇ ਚਲੋ ਜੇ ਉਹ ਉੱਥੇ ਬੈਠੇ ਆ, ਆਪਾਂ ਉਸ ਚੀਜ਼ ਨੂੰ ਅੱਗੇ ਕਿੰਨਾ ਕੁ ਲੈ ਗਏ। ਖਾਲਸਾ ਵਹੀਰ ਦੇ ਅਸੀਂ ਹੱਕ ਦੇ ਵਿੱਚ ਹਾਂ, ਨਸ਼ਿਆਂ ਨੂੰ ਛੁਡਾਉਂਦੇ ਸੀ ਅਸੀਂ ਹੱਕ ਦੇ ਵਿੱਚ ਹਾਂ, ਪਿੰਡੋਂ ਪਿੰਡ ਉਹਦਾ ਸਮਰਥਨ ਵੀ ਹੋਣ ਲੱਗ ਪਿਆ। ਪਰ ਜਦੋਂ ਮਾੜਾ ਜਿਹਾ ਸਾਨੂੰ ਹਵਾ ਲੱਗਦੀ ਆ, ਅਸੀਂ ਨਾਲ ਹੀ ਖੁੱਲ ਜਾਂਦੇ ਆ। ਜਿਉਂ ਫਿਰ ਉੱਥੇ ਵੀ ਉਹ ਲੋਫਰਬਾਜ਼ੀ ਹੋਈ, ਗੁਰੂ ਸਾਹਿਬ ਨੂੰ ਆਪਾਂ ਢਾਲ ਬਣਾਉਣਾ ਸ਼ੁਰੂ ਕਰ ਦਿੱਤਾ। ਇੱਕ ਪਾਸੇ ਆਪਾਂ ਕਹਿੰਦੇ ਸਾਡੇ ਰੋਲ ਮਾਡਲ ਸੰਤ ਬਾਬਾ ਜਰਨੈਲ ਸਿੰਘ ਜੀ ਆ, ਉਹਨਾਂ ਨੇ ਉਹ ਆਹ ਚੀਜ਼ ਤਾਂ ਉਹਨਾਂ ਨੇ ਕਦੇ ਕੀਤੀ ਨਹੀਂ। ਜੇ ਦਰਬਾਰ ਸਾਹਿਬ ਦੇ ਵਿੱਚ ਵੀ ਰਹੇ ਆ, ਉੱਥੇ ਸਰਕਾਰ ਦੇ ਵੱਲੋਂ, ਉਸ ਸਮੇਂ ਦੀ ਸਰਕਾਰ ਦੇ ਵੱਲੋਂ ਅਟੈਕ ਹੋਇਆ, ਜੋ ਵੀ ਸਾਰਾ ਤਾਣਾ ਬੁਣਿਆ ਗਿਆ ਉੱਥੇ, ਫਿਰ ਵੀ ਉਹਨਾਂ ਨੇ ਗੁਰੂ ਸਾਹਿਬ ਨੂੰ ਢਾਲ ਨਹੀਂ ਸੀ ਬਣਾਇਆ। ਏਦਾਂ ਤੇ ਉਹ ਵੀ ਫਿਰ ਮਹਾਰਾਜ ਸੀ ਸਰੂਪ ਸੀਸ ਤੇ ਲੈਂਦੇ, ਕਹਿੰਦੇ ਜੀ ਆ ਜਾਓ ਜੀ, ਮੈਂ ਤਾਂ ਗੁਰੂ ਸਾਹਿਬ ਦੇ ਹੁਕਮ ਦੇ ਅਨੁਸਾਰ ਗੁਰੂ ਸਾਹਿਬ ਦੇ ਮਗਰ ਮਗਰ। ਉਹਨਾਂ ਨੇ ਸਗੋਂ ਗੁਰੂ ਸਾਹਿਬ ਦੀ ਬੇਅਦਬੀ ਰੋਕਣ ਵਾਸਤੇ, ਜੋ ਇੱਕ ਪੰਥ ਨੂੰ ਖੜਾ ਕਰਨ ਵਾਸਤੇ ਉਹ ਸਾਰਾ ਜੋ ਉੱਥੇ ਤਾਣਾ ਬਾਣਾ ਬੁਣਿਆ ਗਿਆ, ਉਹਨਾਂ ਨੇ ਰੱਖਿਆ ਕੀਤੀ ਆਪਣੇ ਧਰਮ ਦੀ, ਆਪਣੀ ਜਾਨ ਵਾਰ ਦਿੱਤੀ। ਖਾਲਸਾ ਵਹੀਰ ਵਧੀਆ ਚੀਜ਼ ਆ, ਬੱਚਿਆਂ ਨੂੰ ਮੁੰਡਿਆਂ ਨੂੰ ਨਸ਼ਿਆਂ ਤੋਂ ਬਚਾਉਣਾ ਵਧੀਆ ਚੀਜ਼ ਹੈ। ਤੇ ਜੇ ਆਪਾਂ ਹਰ ਵੇਲੇ ਆਪਾਂ ਭੰਡੀ ਜਾਈਏ ਕਿ ਸਰਕਾਰਾਂ ਨੂੰ ਸਰਕਾਰ, ਹੁਣ ਸਰਕਾਰ ਦੇ ਮੌਕੇ ਦੀ ਸਰਕਾਰ ਦੀ ਆਪਾਂ ਗੱਲ ਕਰੀਏ, ਕਿੱਦਾਂ ਕਹਿ ਦੇਵਾਂਗੇ ਨਸ਼ੇ ਤੇ ਨਹੀਂ ਕੰਮ ਕੀਤਾ। ਸਾਡੇ ਆਪਣੇ ਏਰੀਏ ਦੇ ਵਿੱਚ ਬਹੁਤ ਘਟਿਆ ਹੈ ਇਸ ਚੀਜ਼ ਨੂੰ। ਪਿੰਡੋਂ ਪਿੰਡੀ ਪੰਚਾਇਤਾਂ ਨਾਲ ਆਪਾਂ ਗੱਲ ਕਰ ਸਕਦੇ ਹਾਂ, ਕਿਉਂਕਿ ਗਰਾਊਂਡ ਲੈਵਲ ਤੋਂ ਦੇਖੋ ਮੀਡੀਆ ਤੇ ਪੰਜ ਸੱਤ ਬੰਦੇ ਹੈਗੇ ਜਿਹੜੇ ਬਦਨਾਮੀ ਕਰਦੇ ਆ, ਜੇ ਜਿਹਨੇ ਜਿਹਨੇ ਸਿਰਫ ਇੱਕ ਕਹਿ ਲਈਏ ਕਿ ਆਪਣੇ ਵਿਊ ਲੈਣ ਵਾਸਤੇ ਕੁਛ ਨਾ ਕੁਛ ਉਹਨੇ ਪ੍ਰਚਾਰੀ ਜਾਣਾ ਹੁੰਦਾ ਹੈ ਨਾ। ਗਲਤੀਆਂ ਹਰ ਇੱਕ ਦੇ ਕੋਲੋਂ ਹੁੰਦੀਆਂ, ਇਸ ਮੌਕੇ ਦੀ ਸਰਕਾਰ ਦੇ ਕੋਲੋਂ ਵੀ ਹੋਈਆਂ ਆ, ਪਿੱਛੇ ਵੀ ਹੁੰਦੀਆਂ ਰਹੀਆਂ। ਤੇ ਜੇ ਆਪਾਂ ਪੰਥ ਦੀ ਗੱਲ ਕਰੀਏ, ਬਾਦਲ ਹੁਣੀ ਕਹਿੰਦੇ ਅਸੀਂ ਪੰਥੀ ਹਾਂ ਜੀ, ਧਰਮੀ ਫੌਜੀ ਦੀ ਪਤਨੀ ਆ ਸਾਡੇ ਨਾਲ ਵੋਟਾਂ 'ਚ ਖੜੀ, ਉਹਨੂੰ ਵੋਟ ਪਾਓ। ਉਹ ਕਹਿੰਦਾ ਜਿਹੜਾ ਇਹਨੂੰ ਨਾ ਪਾਓ ਉਹ ਪੰਥ ਪੰਥ ਦਰਦੀ ਨਹੀਂ ਹੈਗਾ, ਉਹ ਪੰਥ ਦੋਖੀ ਆ। ਤੁਸੀਂ ਕਹਿੰਦੇ ਜਿਹੜਾ ਸਾਨੂੰ ਨਾ ਪਾਓ ਉਹ ਪੰਥ ਦਰਦੀ ਨਹੀਂ, ਉਹ ਪੰਥ ਦੋਖੀ ਆ, ਉਹ ਗੁਰੂ ਤੋਂ ਬੇਮੁਖ ਆ, ਉਹ ਦਗੇਬਾਜ਼ ਆ ਕਹਿੰਦੇ। ਤੇ ਸੋ ਬਾਈ ਦਾ ਧੱਕੇ ਨਾਲ ਤਾਂ ਜੇ ਆਪਾਂ ਕਵਾਂਗੇ ਨਾ ਕਿ ਲੋਕਾਂ ਕੋਲ ਵੋਟਾਂ ਲੈ ਲਵਾਂਗੇ, ਉਹ ਚੀਜ਼ ਨਹੀਂ ਹੋਣੀ ਹੈਗੀ। ਪਿਆਰ ਦੇ ਨਾਲ ਲੋਕਾਂ ਦੇ ਵਿੱਚ ਵਿਚਰੀਏ, ਲੋਕਾਂ ਨੂੰ ਸਾਡਾ ਅਸਲ ਮਕਸਦ ਕੀ ਹੈਗਾ ਉਹ ਉਹ ਤਾਂ ਦੱਸੀਏ ਪਹਿਲਾਂ। ਇਹ ਥੋੜੀ ਜਿਹੀ ਵੋਟਾਂ ਲੈ ਲਈਆਂ, ਅਸੀਂ ਕਿਰਪਾਨਾਂ ਚੱਕ ਲਈਆਂ, ਅਸੀਂ ਵੱਖਰਾ ਰਾਜ ਲੈ ਲਵਾਂਗੇ। ਏਦਾਂ ਤਾਂ ਸ਼ਿਵ ਸੈਨਾ ਆਰ ਐਸ ਐਸ ਵਾਲਿਆਂ ਨੂੰ ਕਿੰਨਾ ਚਿਰ ਹੋ ਗਿਆ ਆਪਣਾ ਰਾਜ ਲੈਂਦਿਆਂ ਨੂੰ, ਉਹ ਨਹੀਂ ਹਜੇ ਤੱਕ ਲਿਆ ਹੋਇਆ।
ਸੋ ਇੱਦਾਂ ਦੇ ਬਹੁਤ ਇੱਕ ਕਹਿ ਲਈਏ ਕਿ ਮੁੱਦੇ ਹੁੰਦੇ ਆ ਕਿ ਆਪਾਂ ਸਿਰਫ ਕਹਿ ਦੇਵਾਂਗੇ ਜੀ ਆਹ ਇਸ ਵਾਰੀ ਜਿਤਾ ਦਿਓ ਜਾਂ ਸਰਕਾਰ ਹੀ ਸਾਡੀ ਹੈ। ਸੋ ਇੱਦਾਂ ਮੈਂ ਵਾਰਿਸ ਪੰਜਾਬ ਦੀ ਜਿਹੜੀ ਜਥੇਬੰਦੀ ਆ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਆਹ ਜਿਹੜੇ ਇੱਕ ਦੋ ਬੰਦੇ ਹੈਗੇ ਆ, ਇਹ ਤੁਹਾਡਾ ਨੁਕਸਾਨ ਕਰਦੇ ਪਏ। ਇਹਨਾਂ ਦੇ ਕਰਕੇ ਇੱਕ ਸਿਰਫ ਸਾਡੇ ਕੋਲ ਜੋਸ਼ ਆ, ਹੋਸ਼ ਹੈ ਨਹੀਂਗਾ। ਤੇ ਜੋਸ਼ ਦੇ ਨਾਲ ਨਾਲ ਹੋਸ਼ ਹੋਣਾ ਬਹੁਤ ਜ਼ਰੂਰੀ ਹੈ ਕਿ ਅਸੀਂ ਕਦੋਂ ਕਿੱਥੇ ਕੀ ਬੋਲਣਾ, ਕਿਹਦੇ ਨਾਲ ਕੀ ਗੱਲ ਕਰਨੀ ਹੈ। ਇਸ ਚੀਜ਼ ਦੀ ਸੋਝੀ ਹੈ ਨਹੀਂ ਆਪਾਂ ਨੂੰ, ਇਹ ਸੋਚਦੇ ਨਹੀਂ ਕਰਨ ਗੱਲ ਕਰਨੀ ਕੀ ਆ, ਠਾਹ ਸੋਟਾ ਮਾਰੀ ਤੁਰ ਜਾਂਦੇ ਅਗਲੇ ਦੇ। ਉਹ ਭਾਈ ਅਗਲੇ ਨੂੰ ਠੰਮੇ ਨਾਲ ਸਮਝਾਓ, ਉਹਨੂੰ ਪਿਆਰ ਨਾਲ ਸਮਝਾਓ ਕਿ ਆਹ ਚੀਜ਼ ਕੀਤੀ ਆ, ਆਹ ਚੀਜ਼ ਹੋਈ ਆ, ਸਾਡਾ ਮਕਸਦ ਹੈਗਾ ਇਲੈਕਸ਼ਨ ਦੇ ਵਿੱਚ ਆਉਣ ਦਾ, ਅਸੀਂ ਆਹ ਕੰਮ ਕਰਾਂਗੇ। ਆਪਾਂ ਤਾਂ ਮੂਹਰੇ ਲੜਨ ਪੈਂਦੇ ਆ। ਬਾਪੂ ਤਰਸੇਮ ਸਿੰਘ ਹੋਣਾਂ ਨੂੰ ਪਿੱਛੇ ਸੁੱਟ ਕੇ, ਉਹਨਾਂ ਨੂੰ ਧੱਕਾ ਦੇ ਕੇ ਆਪ ਮੂਹਰੇ ਆ ਕੇ ਲੜਨ ਲੱਗ ਪਿਆ। ਦੱਸ ਕੋਈ ਸਿਆਣ, ਇਹ ਨਿਆਣਮਤੀ ਹੈ। ਸੋ ਜਿੰਨੀ ਦੇਰ ਤੱਕ ਇੱਦਾਂ ਦੇ ਆਪਣੇ ਨਿਆਣੇ ਜੇ ਆਪਾਂ ਮੂਹਰੇ ਕੀਤੇ, ਨਿਆਣਮਤੀ ਲੈ ਕੇ ਚੱਲਾਂਗੇ ਨਾ, ਉਨੀ ਦੇਰ ਤੱਕ ਕੁਛ ਨਹੀਂ ਹੋਣਾ। ਸਿਆਣੇ ਸੂਝਵਾਨ ਬੰਦੇ ਰਲ ਕੇ ਇਹਨੂੰ ਅੱਗੇ ਕਰੀਏ ਜੋ ਵੀ ਕਰਨਾ ਹੈਗਾ ਆ। ਤੇ ਲੋਕਾਂ ਨੂੰ ਆਪਾਂ ਸਗੋਂ ਮਕਸਦ ਦੱਸੀਏ, ਤੁਹਾਡਾ ਮਕਸਦ ਕੀ ਹੈਗਾ ਆ। ਸੋ ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰਦੇ ਹੋਏ ਇੱਕ ਪਿਆਰ ਦੇ ਨਾਲ, ਠੰਮੇ ਨਾਲ ਲੋਕਾਂ ਦੇ ਵਿੱਚ ਜਾਓ। ਬਾਕੀ ਲੋਕਾਂ ਦੀ ਆਪਣੀ ਚੋਇਸ ਹੈ, ਉਹਨਾਂ ਨੇ ਕਿਹਨੂੰ ਚੁਣਨਾ ਨਾ, ਕਿ ਉਹ ਕਿਹਨੂੰ ਇਲੈਕਸ਼ਨ, ਕਿਹਨੂੰ ਵੋਟਾਂ ਪਾਉਂਦੇ ਆ, ਕੀ ਕਰਦੇ ਆ, ਉਹ ਲੋਕਾਂ ਦੀ ਆਪਣੀ ਸੋਚ ਹੈ। ਔਰ ਲੋਕਾਂ ਨੇ ਤੱਕਿਆ ਵੀ ਹੁੰਦਾ, ਪਹਿਲਾਂ ਹੀ ਪਤਾ ਹੁੰਦਾ ਕਿ ਕਿਹਨੇ ਕਿੱਥੇ ਜਾਣਾ ਹੈਗਾ। ਆਪਾਂ ਧੱਕੇ ਨਾਲ ਤਾਂ ਕਿਸੇ ਨੂੰ ਮੋੜ ਨਹੀਂ ਸਕਦੇ। ਮੂੰਹ ਤੇ ਅਗਲਾ ਮਿੱਠਾ ਬਣੀ ਜਾਊਗਾ, ਫਿਰ ਕੀ ਆ, ਬਣੀ ਜਾਊਗਾ। ਤੇ ਜਦੋਂ ਇਲੈਕਸ਼ਨ ਹਾਰ ਗਏ, ਫਿਰ ਲਈ ਜੀ ਇਹ ਤਾਂ ਹੈ ਹੀ, ਇਹ ਤਾਂ ਧੋਖਾ ਦੇ ਗਏ, ਇਹ ਤਾਂ ਐਂ ਕਰ ਗਏ, ਇਉਂ ਕਰ ਗਏ। ਹਰ ਇੱਕ ਅੱਜ ਦੇ ਟਾਈਮ ਦੇ ਵਿੱਚ ਜਿਹੜਾ ਉੱਥੇ ਤਰਨ ਤਾਰਨ ਇਲੈਕਸ਼ਨ ਲੜਦਾ ਪਿਆ ਨਾ, ਹਰ ਇੱਕ ਬੰਦਾ ਉੱਥੇ ਆਪਣੇ ਆਪ ਨੂੰ ਪੰਥ ਦਰਦੀ ਦੱਸਦਾ ਪਿਆ ਹੈ। ਸਿਰਫ ਕੀ ਆ ਕਿ ਅਸੀਂ ਧਰਮ ਨੂੰ ਸਿਆਸਤ ਦੇ ਤੋਂ ਨੀਵਾਂ ਕਰ ਦਿੱਤਾ, ਸਿਆਸਤ ਨੂੰ ਅਸੀਂ ਸਿਰ ਤੇ ਬਿਠਾ ਲਿਆ, ਧਰਮ ਦਾ ਸਿਰਫ ਧਰਮ ਦੀ ਇੱਕ ਆੜ ਲਈ ਜਾ ਰਹੀ, ਧਰਮ ਨੂੰ ਇੱਕ ਵਰਤਦੇ ਪਏ ਵੋਟਾਂ ਵਾਸਤੇ, ਹੋਰ ਇਹਦੇ 'ਚ ਕੁਛ ਨਹੀਂ ਹੈਗਾ। ਜੇ ਅੱਗੇ ਸਾਡੇ ਕੋਲ ਕੀ ਰੋਡ ਮੈਪ ਕੀ ਹੈਗਾ ਆ, ਕੀ ਕਰਨਾ ਹੈ, ਕੁਛ ਪਤਾ ਹੈ ਨਹੀਂਗਾ, ਬਸ ਲੱਗੇ ਰਹੋ, ਐਵੇਂ ਕਮਲ ਕੁੱਟੀ ਜਾਂਦੇ ਉੱਥੇ। ਸੋ ਜਿੰਨੀਆਂ ਵੀ ਪਾਰਟੀਆਂ ਆ, ਸਾਰਿਆਂ ਨੂੰ ਇਹ ਇੱਕ ਰਿਕੁਐਸਟ ਹੈ ਕਿ ਆਪਣੀਆਂ ਇੱਕ ਸਿਆਸੀ ਰੋਟੀਆਂ ਸੇਕਣ ਦੇ ਚੱਕਰ ਦੇ ਵਿੱਚ ਨਾ ਆਪਾਂ ਉਸ ਭਾਈਚਾਰਕ ਸਾਂਝ ਜਿਹੜੀ ਉਹਨੂੰ ਖਤਮ ਨਾ ਕਰੀਏ। ਅੱਜ ਮੈਂ ਦੇਖਦਾ ਪਿਆ ਸੀਗਾ ਬੀਜੇਪੀ ਬੀਜੇਪੀ ਪਾਰਟੀ ਜਿਹੜੀ ਹੈਗੀ, ਉਹ ਕਹਿੰਦੇ ਸਾਡਾ ਅਸੀਂ ਪੰਥਕ ਹੈਗੇ ਆ, ਸਾਡੇ ਨਾਲ ਵੀ ਨਿਹੰਗ ਸਿੰਘ ਜਥੇਬੰਦੀਆਂ, ਉਹ ਕੁਛ ਨਿਹੰਗ ਸਿੰਘ ਵੀ ਸੱਜਣ ਸੀਗੇ ਉਹਨਾਂ ਨਾਲ। ਸੋ ਹਰ ਇੱਕ ਦਾ ਇੱਕ ਤੇ ਪਿਆਰ ਬਣਿਆ ਹਰ ਇੱਕ ਦੇ ਨਾਲ।
ਹਰ ਇੱਕ ਬੰਦੇ ਦੀ ਆਪਣੀ ਸੋਚ ਆ, ਕਿਸੇ ਦਾ ਕਿਤੇ ਮਨ ਭਿੱਜਿਆ ਆ, ਕਿਸੇ ਦਾ ਕਿਤੇ ਮਨ ਭਿੱਜਿਆ ਹੋਇਆ। ਤੇ ਜੇ ਆਪਾਂ ਇਹਨਾਂ ਵੋਟਾਂ ਦੇ ਚੱਕਰ ਦੇ ਵਿੱਚ, ਕਿਉਂਕਿ ਦੇਖੋ ਅਖੀਰ ਨੂੰ ਹੈਗੇ ਤਾਂ ਆਪਾਂ ਸਾਰੇ ਇੱਕ ਹੀ ਆ, ਹੈਗੇ ਇਕੱਠੇ ਹੀ ਰਹਿਣਾ। ਤੇ ਜੇ ਇਹ ਆ ਇੱਕ ਦੋ ਦਸ ਪੰਦਰਾਂ ਵੀਹ ਦਿਨਾਂ ਦੇ ਵਾਸਤੇ ਕੁਛ ਇੱਦਾਂ ਦਾ ਆਪਾਂ ਬੋਲੀ ਜਾ ਰਹੇ ਹਾਂ, ਕੁਛ ਇੱਦਾਂ ਦੇ ਕੰਮ ਕਰ ਦਿੱਤੇ ਜਿਹਦੇ ਜਿਹਦਾ ਕਰਕੇ ਪੂਰੀ ਜ਼ਿੰਦਗੀ ਵਾਸਤੇ ਨਫ਼ਰਤ ਸਾਡੇ ਮਨਾਂ 'ਚ ਬੈਠ ਜਾਂਦੀ ਹੈ। ਸੋ ਸਿਆਸਤ ਕਰਨੀ ਆ, ਸਾਫ਼ ਸੁਥਰੀ ਕਰੀਏ। ਹਰ ਵਾਰ ਆਪਾਂ ਇਹਨੂੰ ਪੰਥਕ ਨਾ ਬਣਾਈਏ ਜੀ, ਪੰਥਕ ਹੈ ਹੀ ਉਹ ਜਿਹੜਾ ਸਾਨੂੰ ਵੋਟਾਂ ਪਾਊਗਾ। ਹੁਣ ਉਹ ਦੂਸਰਿਆਂ ਨੂੰ, ਕਿਸੇ ਹੋਰ ਬਾਦਲਾਂ ਨੂੰ, ਬਾਦਲ ਦਲ ਨੂੰ ਪੁੱਛ ਕੇ ਦੇਖ ਲਿਓ, ਕਹਿੰਦੇ ਜੇ ਉਹ ਦੋਖੀ ਹੋਊਗਾ, ਉਹਦਾ ਹੈ ਹੀ ਨਹੀਂ ਸਿੱਖ ਜਿਹੜਾ ਇਹਨਾਂ ਨੂੰ ਵੋਟਾਂ ਪਾਊਗਾ, ਸਿੱਖ ਹੈ ਹੀ ਉਹ ਜਿਹੜਾ ਧਰਮੀ ਫੌਜੀ ਨੂੰ ਵੋਟਾਂ ਪਾਊਗਾ। ਸੋ ਭਾਈ ਲੋਕਾਂ ਦਾ ਆਪਣੋ ਆਪਣਾ ਮਨ ਬਣਿਆ ਹੋਇਆ, ਕਿਹੜਾ ਕਿੱਥੇ ਆ। ਸਿਰਫ ਆਪਾਂ ਆਪਣੀ ਈਗੋ ਨੂੰ ਸੈਟੀਸਫਾਈਡ ਕਰਨ ਵਾਸਤੇ, ਆਪਣੇ ਆਪ ਨੂੰ ਖੁਸ਼ ਕਰਨ ਵਾਸਤੇ, ਜਾਂ ਆਪਣੇ ਕਹਿ ਲਈਏ ਕਿ ਜਿੰਨੇ ਹੈਗੇ ਆਲਾ ਦੁਆਲੇ ਬੰਦੇ ਆਪਣੇ ਖਾਸ ਖਾਸ ਚੁਣਵੇਂ ਜੇ, ਉਹਨਾਂ ਨੂੰ ਖੁਸ਼ ਕਰਨ ਵਾਸਤੇ ਲੋਕਾਂ ਦੇ ਵਿੱਚ ਨਫ਼ਰਤ ਨਾ ਵੰਡੀਏ, ਕੋਈ ਇੱਦਾਂ ਦੇ ਕੰਮ ਨਾ ਕਰੀਏ ਜਿਹਦਾ ਕਰਕੇ ਅਗਾਂਹ ਲੰਬੀ ਲੰਬਾ ਸਮਾਂ ਤੱਕ ਸਾਡੀ ਨਫ਼ਰਤ ਹੀ ਨਾ ਖਤਮ ਹੋਵੇ। ਪਿਆਰ ਨਾਲ ਰਹੀਏ, ਜੋ ਵੀ ਕੰਮ ਕਰਨੇ ਆ ਇਲੈਕਸ਼ਨ ਤੱਕ ਪਿਆਰ ਨਾਲ ਸਾਰਾ ਕੁਛ ਨਿਬੇੜੀਏ, ਬਾਕੀ ਮਾਲਕ ਦੇ ਹੱਥ ਆ ਕਿਹਨੂੰ ਵਡਿਆਈ ਦੇਣੀ ਹੈ। ਲੋਕਾਂ ਨੇ ਸੋਚਿਆ ਕਿੱਥੇ ਵੋਟ ਪਾਉਣੀ ਹੈ। ਬਸ ਪਿਆਰ ਨਾਲ ਰਹੀਏ, ਇੱਕ ਆ ਆਪਾਂ ਰੱਖੀਏ, ਲੜੀਏ ਝਗੜੀਏ ਨਾ ਕਿਸੇ ਨਾਲ, ਨਫ਼ਰਤ ਨਾ ਵੰਡੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।